ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਦੇ ਵਿੱਚ ਵਾਪਰਿਆ ਦਰਦਨਾਕ ਹਾਦਸਾ, ਵਿਅਕਤੀ ਉੱਤੇ ਕੰਧ ਡਿੱਗਣ ਨਾਲ ਹੋਈ ਮੌਤ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਜੀਵਨ ਸ਼ਰਮਾ। ਦੋਸਤੋ, ਸੋਸ਼ਲ ਮੀਡੀਆ ਤੇ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਸ ਦਾ ਸੱਚ ਜਾਣਨ ਲਈ ਆਪਾਂ ਫੋਨ ਕਾਲ ਤੇ ਪਿੰਡ ਦੇ ਸਾਬਕਾ ਸਰਪੰਚ ਤੋਂ ਜਿਹੜੀ ਇਸ ਸੰਬੰਧੀ ਜਾਣਕਾਰੀ ਲੈਂਦੇ ਹਾਂ। ਜੇਕਰ ਇਸ ਖਬਰ ਤੇ ਕਿਸੇ ਨੇ ਪੱਖ ਰੱਖਣਾ ਹੈ ਤਾਂ ਚੈਨਲ ਨਾਲ ਸੰਪਰਕ ਕਰ ਸਕਦਾ ਹੈ।
ਹੈਲੋ, ਜੀਵਨ ਸ਼ਰਮਾ ਬੋਲਦਾ ਜੀ, ਪੱਤਰਕਾਰ।
ਹੈਲੋ, ਹਾਂਜੀ। ਹਾਂਜੀ ਹਾਂਜੀ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਗੁਰਜੀਤ ਸਿੰਘ ਸਾਬਕਾ ਸਰਪੰਚ ਬੋਲਦਾ ਜੀ, ਪਿੰਡ ਜਵਾਰਕੇ ਤੋਂ।
ਠੀਕ ਹੈ ਜੀ। ਅ, ਪ੍ਰਧਾਨ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਬੰਦੇ ਤੇ ਜਿਹੜੀ ਕੰਧ ਡਿੱਗਦੀ ਹੈ, ਕੀ ਗੱਲਬਾਤ ਹੈ ਉਹ ਦੱਸੋ ਮਾੜੀ ਜੀ।
ਇਹ ਗੱਲਬਾਤ ਇਹ ਹੈ ਜੀ, ਇੱਥੇ ਸਾਡੇ ਪਿੰਡ ਜੱਸੀ ਔਰ ਕੁਮਾਰ ਪਟਿਆਲਾ, ਜਸਪਾਲ ਸਿੰਘ ਦਾ ਪੱਕਾ ਨਾਮ ਉਹਦਾ,
ਹਾਂਜੀ। ਠੀਕ ਹੈ ਜੀ।
ਜਸਪਾਲ ਦਾ ਪੱਕਾ ਨਾਮ ਉਰਫ ਜੱਸੀ, ਪੁੱਤਰ ਰਾਜਕੁਮਾਰ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਇਹਨਾਂ ਦਾ ਭੱਠਾ ਉੱਥੇ।
ਠੀਕ ਹੈ ਜੀ।
ਇਹਨਾਂ ਨੇ ਉੱਥੇ ਕਾਰਨਰ ਤੇ ਇੱਟ, ਕੱਚੀ ਇੱਟ ਸਟਾਕ ਕਰੀ ਹੋਈ ਹੈ,
ਠੀਕ ਹੈ।
ਜਿਹੜੀ ਕਿ ਅਨਲੀਗਲ, ਉੱਥੇ ਰੱਖ ਹੀ ਨਹੀਂ ਸਕਦੇ ਇੱਟ ਜੀ।
ਠੀਕ ਹੈ।
ਤੇ ਉਹ ਵੀ ਇੰਨੀ ਉੱਚੀ ਲਾ ਰੱਖੀ ਸੀ ਇਹਨਾਂ ਨੇ ਵੀ ਗੱਲ ਹੀ ਛੱਡੋ।
ਠੀਕ ਹੈ ਜੀ।
ਇਹਨਾਂ ਬੰਦਿਆਂ ਨੇ ਪਹਿਲਾਂ ਸਾਡੇ ਜਿਹੜੇ ਮੁੰਡੇ ਮਰਿਆ ਇਹ ਤੇ ਇਹਦੇ ਮੁੰਡਿਆਂ ਨੇ ਪਹਿਲਾਂ ਇਹਨਾਂ ਕੋਲ ਤਲਾਹ ਕਰਕੇ ਗਿਆ, ਤੇਰੀ ਕੰਧ ਡਿੱਗਣ ਵਾਲੀ ਹੈ ਇਹ, ਤੇ ਤੂੰ ਮਤਲਬ ਕਿ ਇਸ ਨੂੰ ਦੁਬਾਰੇ ਕਢਾ ਦੇ।
ਠੀਕ ਹੈ। ਠੀਕ ਹੈ ਜੀ।
ਦੋ ਵਾਰੀ ਤਲਾਹ ਦੇ ਗਏ।
ਠੀਕ ਹੈ ਜੀ।
ਇਹ ਕੋਈ ਵੀ ਗੌਰ ਨਹੀਂ ਕਰੀ, ਉਲਟਾ ਕਹਿੰਦਾ ਯਾਰ ਮੈਂ ਕਿੱਥੇ ਕਿੱਥੇ ਕੰਧਾਂ ਕੱਢੀ ਜਾਵਾਂ ਮੈਂ ਇਹ।
ਠੀਕ ਹੈ ਜੀ।
ਮੇਰੇ ਕੋਲ ਖੁਦ ਮੰਨਿਆ ਹਸਪਤਾਲ ਦੇ ਵਿੱਚ, ਹਾਂ ਕਹਿੰਦਾ ਮੇਰੇ ਕੋਲ ਤਲਾਹ ਗਈ ਸੀਗੀ ਤੇ ਯਾਰ ਮੈਨੂੰ ਵੀ ਐ ਕਿੱਧਰ ਕੀ ਹੁੰਦਾ ਇਹਨੂੰ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਓਕੇ।
ਸਾਰੀ ਇਹਨਾਂ ਦੀ ਅਣਗਹਿਲੀ ਦੇ ਨਾਲ ਸਾਰੀ ਸੱਠ ਬਾਹਠ ਸਾਲ ਦੀ ਉਮਰ ਹੈ, ਛੋਟਾ ਕਿਸਾਨ ਹੈ, ਚਾਰ ਪੰਜ ਕਿੱਲਿਆਂ ਦਾ ਮਾਲਕ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਦੋ ਕੁੜੀਆਂ ਮੁਟਿਆਰਾਂ ਨੇ ਅੱਜ ਵਿਆਹੁਣ ਵਾਲੀਆਂ, ਦੋ ਮੁੰਡੇ ਵਿਆਹੁਣ ਵਾਲੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨੇ ਅਣਗਹਿਲੀ ਦੇ ਨਾਲ ਇੱਕ ਅੱਜ ਮਤਲਬ ਵੀ ਛੋਟਾ ਕਿਸਾਨ ਤੁਰ ਗਿਆ ਇੱਥੋਂ ਮਤਲਬ।
ਇੱਕ ਕਿਸਾਨ ਦਾ ਕੀ ਨਾਮ ਸੀਗਾ ਜੀ?
ਜਗਜੀਵਨ ਸਿੰਘ ਪੁੱਤਰ ਬਸੰਤ ਸਿੰਘ, ਜੱਟ ਸਿੱਖ।
ਜੱਟ ਸਿੱਖ। ਅੱਛਾ, ਜਿਹੜੇ ਇਹ ਭ- ਭੱਠੇ ਦੀ ਜੇ ਤੁਸੀਂ ਦੱਸ ਰਹੇ ਹੋ, ਭੱਠੇ ਦਾ ਕੀ ਨਾਮ ਹੈਗਾ?
ਭੱਠੇ ਦਾ ਬਸ ਇਹ ਇਹ ਰਾਜਕੁਮਾਰ ਵੱਜਦਾ ਜੀ, ਰਾਜਕੁਮਾਰ ਦੇ ਨਾਂ ਤੇ।
ਅ- ਰਾਜ ਕੁਮਾਰ ਦੇ ਨਾਂ ਤੇ।
ਰਾਜਕੁਮਾਰ ਭੱਠੇ।
ਅੱਛਾ, ਤੁ ਤੁਸੀਂ ਮੰਨ ਲਓ ਵੀ ਉੱਥੇ ਮੌਕੇ ਤੇ ਸੀ ਜਿਹੜਾ ਕੁਛ ਇਹ ਹੋਇਆਗਾ।
ਹਾਂਜੀ ਹਾਂ। ਹੂੰ।
ਠੀਕ ਹੈ। ਇਹ ਮੰਨ ਲਓ ਗੱਲ ਜਿਹੜੀ ਆਪਾਂ ਜੇ ਆਪਾਂ ਕਹੀਏ ਵੀ ਗਲਤੀ ਹੈ, ਇਹ ਕਿਸ ਦੀ ਗਲਤੀ ਜਿਹੜੀ ਅਮ,
ਜਦੋਂ ਸਾਨੂੰ ਮ- ਜਦੋਂ ਕੰਧ ਡਿੱਗ ਗਈ, ਗਲਤੀ ਸਾਰੀ ਇਹ ਜਸਪਾਲ ਸਿੰਘ ਉਰਫ ਜੱਸੀ ਭੱਠੇ ਵਾਲਾ ਜਿਹੜਾ ਰਾਜਕੁਮਾਰ ਦਾ ਮੁੰਡਾ ਹੈ, ਕਿਉਂਕਿ ਰਾਜਕੁਮਾਰ ਦੀ ਡੈਥ ਹੋ ਗਈ, ਇਹ ਇੰਚਾਰਜ, ਸਾਰੀ ਗਲਤੀ ਇਹਨਾਂ ਜੋ ਤਲਾਹ ਹੀ ਕਰਤੀ ਸੀ ਇਹਨਾਂ ਕੋਲ ਤੇ ਮੰਨੇ ਵੀ ਸਾਡੇ ਕੋਲ ਖੁਦ ਮੰਨੇ ਮੇਰੇ ਕੋਲੇ ਵੀ ਹਾਂ ਵੀ ਮਤਲਬ ਕਿ ਸਾਡੇ ਕੋਲ ਤਲਾਹ ਆਈ ਸੀਗੀ ਤੇ ਅਸੀਂ ਅਸੀਂ ਅਣਗਹਿਲੀ ਕਰੀ ਆ ਬਸ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਇਹ ਇਹ ਜਿਹੜਾ ਅ, ਜਿਹੜੇ ਬੰਦੇ ਦੀ ਇਹਦੀ ਮੌਤ ਮੌਕੇ ਤੇ ਹੋਈ ਹੈ ਜੀ?
ਐਡੀ ਮੌਤ। ਬਸ ਉੱਥੋਂ ਜਦੋਂ ਅਸੀਂ ਚੱਕ ਲਿਆ ਸਾਰੇ ਲੋਕਾਂ ਨੇ, ਬਸ ਐ ਹਸਪਤਾਲ ਚ ਆ ਕੇ ਮੌਤ ਦੀ ਹੋ ਗਈ।
ਠੀਕ ਹੈ। ਮਾਨਸਾ ਜੀ?
ਮਾਨਸਾ ਸਰਕਾਰੀ।
ਇਹ ਅੱਜ ਅੱਜ ਦੀ ਘਟਨਾ ਸਾਰੀ?
ਹਾਂਜੀ ਹਾਂਜੀ, ਕੰਧ ਡਿੱਗਦੀ ਪਲਾਟ ਸਭ ਕੁਛ ਹੈਗਾ ਜੀ।
ਨਹੀਂ ਨਹੀਂ, ਅੱਜ ਦੀ ਘਟਨਾ ਜੀ ਇਹ?
ਅੱਜ ਦੀ ਸਵੇਰੇ ਮੇਰਾ ਤਕਰੀਬਨ ਸਾਢੇ ਸੱਤ ਦਾ ਟਾਈਮ ਹੋਵੇ, ਉੱਤੇ ਬੜਾ ਮੋਟਾ ਸੀ, ਏੜੇ ਏੜੇ ਸੀ।
ਠੀਕ ਹੈ।
ਹਾਂਜੀ।
ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਦੇ ਵਿੱਚ ਵਾਪਰਿਆ ਦਰਦਨਾਕ ਹਾਦਸਾ, ਵਿਅਕਤੀ ਉੱਤੇ ਕੰਧ ਡਿੱਗਣ ਨਾਲ ਹੋਈ ਮੌਤ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਜੀਵਨ ਸ਼ਰਮਾ। ਦੋਸਤੋ, ਸੋਸ਼ਲ ਮੀਡੀਆ ਤੇ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਸ ਦਾ ਸੱਚ ਜਾਣਨ ਲਈ ਆਪਾਂ ਫੋਨ ਕਾਲ ਤੇ ਪਿੰਡ ਦੇ ਸਾਬਕਾ ਸਰਪੰਚ ਤੋਂ ਜਿਹੜੀ ਇਸ ਸੰਬੰਧੀ ਜਾਣਕਾਰੀ ਲੈਂਦੇ ਹਾਂ। ਜੇਕਰ ਇਸ ਖਬਰ ਤੇ ਕਿਸੇ ਨੇ ਪੱਖ ਰੱਖਣਾ ਹੈ ਤਾਂ ਚੈਨਲ ਨਾਲ ਸੰਪਰਕ ਕਰ ਸਕਦਾ ਹੈ।
ਹੈਲੋ, ਜੀਵਨ ਸ਼ਰਮਾ ਬੋਲਦਾ ਜੀ, ਪੱਤਰਕਾਰ।
ਹੈਲੋ, ਹਾਂਜੀ। ਹਾਂਜੀ ਹਾਂਜੀ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਗੁਰਜੀਤ ਸਿੰਘ ਸਾਬਕਾ ਸਰਪੰਚ ਬੋਲਦਾ ਜੀ, ਪਿੰਡ ਜਵਾਰਕੇ ਤੋਂ।
ਠੀਕ ਹੈ ਜੀ। ਅ, ਪ੍ਰਧਾਨ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਬੰਦੇ ਤੇ ਜਿਹੜੀ ਕੰਧ ਡਿੱਗਦੀ ਹੈ, ਕੀ ਗੱਲਬਾਤ ਹੈ ਉਹ ਦੱਸੋ ਮਾੜੀ ਜੀ।
ਇਹ ਗੱਲਬਾਤ ਇਹ ਹੈ ਜੀ, ਇੱਥੇ ਸਾਡੇ ਪਿੰਡ ਜੱਸੀ ਔਰ ਕੁਮਾਰ ਪਛਿਆ, ਜਸਪਾਲ ਸਿੰਘ ਦਾ ਪੱਕਾ ਨਾਮ ਉਹਦਾ,
ਹਾਂਜੀ। ਠੀਕ ਹੈ ਜੀ।
ਜਸਪਾਲ ਦਾ ਪੱਕਾ ਨਾਮ ਉਰਫ ਜੱਸੀ, ਪੁੱਤਰ ਰਾਜਕੁਮਾਰ,
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਇਹਨਾਂ ਦਾ ਭੱਠਾ ਉੱਥੇ।
ਠੀਕ ਹੈ ਜੀ।
ਇਹਨਾਂ ਨੇ ਉੱਥੇ ਕਾਰਨਰ ਤੇ ਇੱਟ, ਕੱਚੀ ਇੱਟ ਸਟਾਕ ਕਰੀ ਹੋਈ ਹੈ,
ਠੀਕ ਹੈ।
ਜਿਹੜੀ ਕਿ ਅਨਲੀਗਲ, ਉੱਥੇ ਰੱਖ ਹੀ ਨਹੀਂ ਸਕਦੇ ਇੱਟ ਜੀ।
ਠੀਕ ਹੈ।
ਤੇ ਉਹ ਵੀ ਇੰਨੀ ਉੱਚੀ ਲਾ ਰੱਖੀ ਸੀ ਇਹਨਾਂ ਨੇ ਵੀ ਗੱਲ ਹੀ ਛੱਡੋ।
ਠੀਕ ਹੈ ਜੀ।
ਇਹਨਾਂ ਬੰਦਿਆਂ ਨੇ ਪਹਿਲਾਂ ਸਾਡੇ ਜਿਹੜੇ ਮੁੰਡੇ ਮਰਿਆ ਇਹ ਤੇ ਇਹਦੇ ਮੁੰਡਿਆਂ ਨੇ ਪਹਿਲਾਂ ਇਹਨਾਂ ਕੋਲ ਤਲਾਹ ਕਰਕੇ ਵੀ ਤੇਰੀ ਕੰਧ ਡਿੱਗਣ ਵਾਲੀ ਹੈ ਇਹ, ਤੇ ਤੂੰ ਮਤਲਬ ਕਿ ਇਸ ਨੂੰ ਦੁਬਾਰੇ ਕਢਾ ਦੇ।
ਠੀਕ ਹੈ। ਠੀਕ ਹੈ ਜੀ।
ਦੋ ਵਾਰੀ ਤਲਾਹ ਦੇ ਕੇ ਇਹ ਕੋਈ ਵੀ ਗੌਰ ਨਹੀਂ ਕਰੀ, ਉਲਟਾ ਕਹਿੰਦਾ ਯਾਰ ਮੈਂ ਕਿੱਥੇ ਕਿੱਥੇ ਕੰਧਾਂ ਕੱਢੀ ਜਾਵਾਂ ਮੈਂ ਇਹ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕੋਲ ਖੁਦ ਮੰਨਿਆ ਹਸਪਤਾਲ ਦੇ ਵਿੱਚ, ਹਾਂ ਕਹਿੰਦਾ ਮੇਰੇ ਕੋਲ ਤਲਾਹ ਗਈ ਸੀਗੀ ਤੇ ਯਾਰ ਮੈਨੂੰ ਵੀ ਐ ਕਿੱਧਰ ਕੀ ਹੁੰਦਾ ਇਹਨੂੰ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਓਕੇ।
ਸਾਰੀ ਇਹਨਾਂ ਦੀ ਅਣਗਹਿਲੀ ਦੇ ਨਾਲ ਸਾਰੀ ਸੱਠ ਬਾਹਠ ਸਾਲ ਦੀ ਉਮਰ ਹੈ, ਛੋਟਾ ਕਿਸਾਨ ਆ, ਚਾਰ ਪੰਜ ਕਿੱਲਿਆਂ ਦਾ ਮਾਲਕ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਦੋ ਕੁੜੀਆਂ ਮੁਟਿਆਰਾਂ ਨੇ ਅੱਜ ਵਿਆਹੁਣ ਵਾਲੀਆਂ, ਦੋ ਮੁੰਡੇ ਵਿਆਹੁਣ ਵਾਲੇ ਨੇ, ਤੇ ਇਹਨੇ ਅਣਗਹਿਲੀ ਦੇ ਨਾਲ ਇੱਕ ਅੱਜ ਮਤਲਬ ਵੀ ਛੋਟਾ ਕਿਸਾਨ ਤੁਰ ਗਿਆ ਇੱਥੋਂ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ
ਇਹ ਕਿਸਾਨ ਦਾ ਕੀ ਨਾਮ ਸੀਗਾ ਜੀ?
ਜਗਜੀਵਨ ਸਿੰਘ ਪੁੱਤਰ ਬਸੰਤ ਸਿੰਘ, ਜੱਟ ਸਿੱਖ।
ਜੱਟ ਸਿੱਖ। ਅੱਛਾ, ਜਿਹੜੇ ਇਹ ਭ- ਭੱਠੇ ਦੀ ਜੇ ਤੁਸੀਂ ਦੱਸ ਰਹੇ ਹੋ, ਭੱਠੇ ਦਾ ਕੀ ਨਾਮ ਹੈਗਾ?
ਭੱਠੇ ਦਾ ਬਸ ਇਹ ਇਹ ਰਾਜਕੁਮਾਰ ਵੱਜਦਾ ਜੀ, ਰਾਜਕੁਮਾਰ ਦੇ ਨਾਂ ਤੇ।
ਅੱ- ਰਾਜ ਕੁਮਾਰ ਦੇ ਨਾਂ ਤੇ।
ਰਾਜਕੁਮਾਰ ਭੱਠੇ।
ਅੱਛਾ, ਤੁ ਤੁਸੀਂ ਮੰਨ ਲਓ ਵੀ ਉੱਥੇ ਮੌਕੇ ਤੇ ਸੀ ਜਿਹੜਾ ਕੁਛ ਇਹ ਹੋਇਆਗਾ।
ਹਾਂਜੀ ਹਾਂ।
ਠੀਕ ਹੈ। ਇਹ ਮੰਨ ਲਓ ਗੱਲ ਜਿਹੜੀ ਆਪਾਂ ਜੇ ਆਪਾਂ ਕਹੀਏ ਵੀ ਗਲਤੀ ਹੈ, ਇਹ ਕਿਸ ਦੀ ਗਲਤੀ ਜਿਹੜੀ ਅਮ,
ਜਦੋਂ ਸਾਨੂੰ ਜਦੋਂ ਕੰਧ ਡਿੱਗ ਗਲਤੀ ਸਾਰੀ ਇਹ ਜਸਪਾਲ ਸਿੰਘ ਉਰਫ ਜੱਸੀ ਭੱਠੇ ਵਾਲਾ ਜਿਹੜਾ ਰਾਜਕੁਮਾਰ ਦਾ ਮੁੰਡਾ ਹੈ, ਕਿਉਂਕਿ ਰਾਜਕੁਮਾਰ ਦੀ ਡੈਥ ਹੋ ਗਈ, ਇਹ ਇੰਚਾਰਜ ਸਾਰੀ ਗਲਤੀ ਇਹਨਾਂ ਜੋ ਤਲਾਈ ਕਰਤੀ ਸੀ ਇਹਨਾਂ ਕੋਲ ਤੇ ਮੰਨੇ ਵੀ ਸਾਡੇ ਕੋਲ, ਖੁਦ ਮੰਨੇ ਮੇਰੇ ਕੋਲੇ ਵੀ ਹਾਂ ਵੀ ਮਤਲਬ ਕਿ ਸਾਡੇ ਕੋਲ ਤਲਾਹ ਆਈ ਸੀਗੀ ਤੇ ਅਸੀਂ ਅਸੀਂ ਅਣਗਹਿਲੀ ਕਰੀ ਬਸ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਇਹ ਇਹ ਜਿਹੜਾ ਅ, ਜਿਹੜੇ ਬੰਦੇ ਦੀ ਇਹਦੀ ਮੌਤ ਮੌਕੇ ਤੇ ਹੋਈ ਹੈ ਜੀ?
ਇਹਦੀ ਮੌਤ ਬਸ ਉੱਥੋਂ ਜਦੋਂ ਅਸੀਂ ਚੱਕ ਲਿਆ ਸਾਰੇ ਲੋਕਾਂ ਨੇ, ਬਸ ਐ ਹਸਪਤਾਲ ਚ ਆ ਕੇ ਮੌਤ ਦੀ ਹੋ ਗਈ।
ਠੀਕ ਹੈ। ਮਾਨਸਾ ਜੀ?
ਮਾਨਸਾ ਸਰਕਾਰੀ।
ਇਹ ਅੱਜ ਅੱਜ ਦੀ ਘਟਨਾ ਸਾਰੀ?
ਹਾਂਜੀ, ਕੰਧ ਡਿੱਗਦੀ ਪਲਾਟ ਸਭ ਕੁਛ ਹੈਗਾ ਜੀ।
ਅ- ਨਹੀਂ ਨਹੀਂ, ਅੱਜ ਦੀ ਘਟਨਾ ਜੀ ਇਹ?
ਅੱਜ ਦੀ ਸਵੇਰੇ ਮੇਰਾ ਤਕਰੀਬਨ ਸਾਢੇ ਸੱਤ ਦਾ ਟਾਈਮ ਹੋਵੇ, ਉੱਤੇ ਬੜਾ ਮੋਟਾ ਸੀ, ਏੜੇ ਏੜੇ ਸੀ।
ਠੀਕ ਹੈ।
ਹਾਂਜੀ।